ਲੋਕਾਂ ਸਾਨੂੰ ਦੱਸਿਆ ਜਿਸ ਦਿਨ ਅਸੀਂ ਗੋਲਡਨ ਗੇਟ ਤੋਂ ਫੜਿਆ, ਦੁਨੀਆ ਨੇ ਸਾਰੀ ਨੇ ਵੇਖਿਆ, ਉਹ ਇਤਿਹਾਸਕ ਦਿਨ ਸੀਗਾ। ਔਰ ਮੈਂ ਕੱਚੇ ਕੰਮ ਨਹੀਂ ਕੀਤੇ ਜੀ, ਤੇ ਉਹਨਾਂ ਸਾਡੇ ਨਾਲ ਬਹੁਤ ਵਧੀਆ ਕੋਆਪਰੇਟ ਕੀਤਾ। ਡੀ ਸੀ Amritsar ਸਾਕਸ਼ੀ ਸ਼ਾਨੀ ਮੈਡਮ ਮਤਲਬ ਬਹੁਤ ਚੰਗੇ ਇਨਸਾਨ ਸੀਗੇ, ਉਹਨਾਂ ਬਹੁਤ ਸਾਥ ਦਿੱਤਾ। ਉਹ ਜੀ ਸਾਡੇ ਨਾਲ ਨਾ ਉਹ ਜਦੋਂ ਵਿਚਾਰੇ ਇਕੱਠੇ ਕੁੱਠੇ ਕਰਕੇ ਬੰਦੇ ਲੈ ਕੇ ਆਏ, ਉਹ ਆਂਦੇ ਵੀ ਮੈਂ ਕਿਹਾ ਅਸੀਂ ਤੁਹਾਨੂੰ ਦੱਸਾਂਗੇ ਫੜਨਾ ਕਿੱਥੋਂ ਆ। ਤੇ ਅਸੀਂ ਜੀ ਪੂਰੀ ਫੀਲਡਿੰਗ ਲਾ ਲਈ। ਅਸੀਂ ਉਸ ਦਿਨ ਮ- ਮੁੰਡੇ ਸੱਦੇ ਜੀ ਬਾਹਰੋਂ ਇੱਧਰ ਉੱਧਰ ਦੋਸਤ ਸਾਡੇ ਸਾਰੇ, ਤੇ ਮੈਂ ਕਿਹਾ ਵੀ ਤੁਸੀਂ ਭਾਈ ਸਾਰੇ ਜਾਣਿਆਂ ਨੇ ਧਿਆਨ ਰੱਖਣਾ, ਆਪਾਂ ਅੱਜ Punjab ਦਾ ਇੱਕ ਇਤਿਹਾਸ ਲਿਖਣਾ ਵਾ, ਉਹ ਇਤਿਹਾਸ ਲਿਖਣਾ ਵੀ ਆਪਾਂ ਮਾਵਾਂ ਦੇ ਪੁੱਤਾਂ ਨੂੰ ਮਿਲਾਉਣਾ ਲੋਕਾਂ ਨਾਲ, ਉਹ ਬੱਚੇ ਜਿਹੜੇ ਗਾਇਬ ਹੋ ਗਏ ਉਹ ਦਵਾਵਾਂ ਲੈਣੀਆਂ, ਔਰ ਇਹ ਸ਼ੁਰੂਆਤ ਗੁਰੂ ਰਾਮਦਾਸ ਦੀ ਨਗਰੀ ਤੋਂ ਕਰਨੀ ਆਪਾਂ। ਉਹ ਪੂਰਾ ਧਿਆਨ 'ਚ ਅਸੀਂ ਸਾਰੇ ਉਹ ਟ੍ਰੈਫਿਕ ਵਾਲੇ ਮੁਲਾਜ਼ਮਾਂ ਨੂੰ ਅਸੀਂ ਦੱਸਤਾ ਵੀ ਭਰਾਓ ਸਾਡਾ ਥੋੜ੍ਹਾ ਜਿਹਾ ਸਾਥ ਦਿਓ ਇੱਥੇ। ਸਾਨੂੰ ਡਰ ਸੀ ਕਿ ਜਦੋਂ ਕਿਤੇ ਆਉਣਾ ਬਾਲ ਵਿਭਾਗ ਨੇ, ਪੁਲਿਸ ਪ੍ਰਸ਼ਾਸਨ ਨੇ, ਭੱਜ ਜਾਂਦੇ, ਇਸ਼ਾਰਾ ਮਾਰਦੇ ਜੀ, ਇਹ ਭੱਜ ਜਾਂਦੇ, ਤੇ ਸਾਨੂੰ ਇਹ ਸੀ ਵੀ ਟ੍ਰੈਫਿਕ ਦੀਆਂ ਲਾਈਟਾਂ ਤੋਂ ਬੱਚੇ ਕਿਤੇ ਇੱਧਰ ਉੱਧਰ ਹੋ ਕੇ ਕਿਤੇ ਨੁਕਸਾਨ ਨਾ ਹੋ ਜੇ। ਉਹ ਮੁੰਡਿਆਂ ਨੂੰ ਅਸੀਂ ਤਾਂ ਖਿਲਾਰਿਆ ਸੀ ਵੀ ਥੋੜ੍ਹਾ ਜਿਹਾ ਧਿਆਨ ਨਾਲ ਭਈ ਫੜਿਓ ਇਹਨਾਂ ਨੂੰ। ਹੁਣ ਉਹ ਜਦੋਂ ਆ ਗਏ ਤੇ ਕਹਿੰਦੇ ਜੀ ਕਿੱਥੇ? ਮੈਂ ਕਿਹਾ ਜੀ ਗੋਲਡਨ ਗੇਟ 'ਤੇ ਆ ਜਾਓ, ਬੱਸ ਆ ਗਈ। ਵਾਕਿਆ ਹੀ ਬਾਲ ਵਿਭਾਗ ਵਾਲਿਆਂ ਜਿਹੜੀ ਗੱਲ ਮੈਨੂੰ ਕਹੀ ਸੀ ਪ੍ਰਸ਼ਾਸਨ ਨੇ Amritsar ਦੇ ਨੇ, ਉਹ ਸੱਚ ਹੋਈ ਜੀ। ਉਹ ਇਸ਼ਾਰਾ ਮਾਰਿਆ ਜੀ ਉੱਥੋਂ, ਐਂ ਹੀ ਕੀਤਾ ਉਹਨਾਂ, ਉਹ ਕੋਈ ਐ ਨੂੰ ਨਿਕਲ, ਕੋਈ ਆਉ ਨੂੰ ਨਿਕਲ ਜੀ। ਉਹ ਲਾਈਵ ਲੋਕਾਂ ਨੇ ਵੇਖਿਆ, ਜਦੋਂ ਫੜਿਆ ਨਾ ਜੀ, ਉੱਥੇ ਗੱਡੀਆਂ ਰੋਕਤੀਆਂ ਲੋਕਾਂ ਨੇ, ਲੋਕਾਂ ਸਾਡਾ ਸਾਥ ਦਿੱਤਾ। ਇੱਕ ਹੈਰਾਨੀ ਵਾਲੀ ਗੱਲ ਹੈ ਜੀ, ਜੀਭ ਦੇ ਥੱਲੇ ਬਲੇਡ ਰੱਖਿਆ ਸੀ ਇੱਕ ਮੁਖੀ ਨੇ।